ਬੜੀਆਂ ਵੱਡੀਆਂ ਵੱਡੀਆਂ ਕਮਿਟਮੈਂਟਾਂ ਕਰਕੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀਗੀ। ਇਹਨਾਂ ਦੇ ਜਿਹੜੇ ਕਨਵੀਨਰ ਕੇਜਰੀਵਾਲ ਜੀ ਨੇ ਔਰ ਭਗਵੰਤ ਮਾਨ ਨੇ ਪੰਜਾਬੀਆਂ ਨਾਲ ਵਾਅਦਾ ਕਰਿਆ ਤਾ ਵੀ ਮੈਂ 4 ਹਫ਼ਤੇ ਮੇਂ ਨਸ਼ਾ ਪੰਜਾਬ ਮੇਂ ਖਤਮ ਕਰ ਦੂੰਗਾ। ਔਰ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਬਦਨਾਮ ਇਹਨਾਂ ਨੇ ਕਰਿਆ, ਪਰ ਜਦੋਂ ਸਰਕਾਰ ਬਣ ਗਈ, ਇਹੀ ਪਾਰਟੀ ਜਿਹੜੀ ਆਪ ਨਸ਼ੇ ਦੇ ਧੰਦੇ 'ਚ ਲੱਗੀ, ਨਸ਼ੇ ਦਾ ਵਪਾਰ ਜਿਹੜਾ ਉਹ ਕਰਨ ਲੱਗੀ। ਤੁਸੀਂ ਦੇਖੋ ਵੀ ਮੇਰੇ ਹਲਕੇ 'ਚ ਆਮ ਆਦਮੀ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ ਆ, ਜਿਹਦਾ ਨਾਂ ਹੈਗਾ ਸੰਜੀਵ ਕੁਮਾਰ ਸੰਜੂ। ਸੰਜੀਵ ਕੁਮਾਰ ਸੰਜੂ ਡੇਰਾ ਬੱਸੀ ਹਲਕੇ ਦਾ ਆ। ਭਗਵੰਤ ਮਾਨ ਜੀ ਨੇ, ਭਗਵੰਤ ਸਿੰਘ ਮਾਨ ਦੇ ਸਾਈਨ ਆ, ਫਿਰ ਸੰਦੀਪ ਪਾਠਕ ਦੇ ਸਾਈਨ ਆ ਔਰ ਬੁੱਧ ਰਾਮ ਸਟੇਟ ਵਰਕਿੰਗ ਪ੍ਰੈਜ਼ੀਡੈਂਟ ਦੇ ਸਾਈਨ ਆ। ਆਹ ਲਿਸਟ ਆ ਜਾਰੀ ਹੋਈ ਹੋਈ, ਜਿਸ 'ਚ ਸੰਜੀਵ ਕੁਮਾਰ ਸੰਜੂ ਨੂੰ ਬਲਾਕ ਦਾ ਜਿਹੜਾ ਆਮ ਆਦਮੀ ਪਾਰਟੀ ਨੇ ਆਫਿਸ ਬੀਅਰਰ, ਬਲਾਕ ਪ੍ਰਧਾਨ ਅਨਾਉਂਸ ਕੀਤਾ ਸੀਗਾ ਤੇ ਰਾਤ ਉਹ ਚਿੱਟਾ ਵੇਚਦਾ ਪਿੰਡ ਦੇ ਅੰਦਰ ਫੜਿਆ ਗਿਆ, ਉਹਦੀਆਂ ਵੀਡੀਓ, ਉਹਦੀ ਸਾਰਾ ਕੁਝ ਆ। ਸੋ ਇਹ ਆਮ ਆਦਮੀ ਪਾਰਟੀ ਜਿਹੜੀ ਚਿੱਟੇ ਨੂੰ ਖਤਮ ਕਰਨ ਦੀਆਂ ਗੱਲਾਂ ਕਰਦੀ ਸੀ, ਅੱਜ ਚਿੱਟੇ ਦਾ ਵਪਾਰ ਕਰਨ 'ਚ ਲੱਗੀ ਹੋਈ ਆ। ਘਰ ਘਰ ਜਿਹੜਾ ਨਸ਼ਾ ਪਹੁੰਚ ਰਿਹਾ ਹੈਗਾ, ਗੰਦੀ ਸ਼ਰਾਬ ਦੀ ਸਪਲਾਈ ਘਰ ਘਰ ਹੋ ਰਹੀ ਆ। ਆਹ ਉਹਦੀ ਫੋਟੋ ਆ ਸੰਜੂ ਦੀ, ਜਿਹੜੀ ਵਿਧਾਇਕ ਸਾਹਿਬ ਨਾਲ ਲੱਗੀ ਹੋਈ ਆ, ਜਿਹੜਾ ਚਿੱਟੇ ਦਾ ਵਪਾਰ ਕਰਦਾ, ਧੰਦਾ ਕਰਦਾ ਫੜਿਆ ਗਿਆ। ਔਰ ਮੈਨੂੰ ਹੁਣ ਪਤਾ ਲੱਗਿਆ ਵੀ ਪੁਲਿਸ ਉਹਦੇ ਤੇ ਜਿਹੜੀ ਕੁਆਂਟੀਟੀ ਘਟਾ ਕੇ ਬੇਲੇਬਲ ਅਫੈਂਸ 2-3 ਗ੍ਰਾਮ ਜਾਂ 5 ਗ੍ਰਾਮ ਬਣਾ ਕੇ ਜਿਹੜੀ ਉਹ ਪਰਚਾ ਦਰਜ ਕਰ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਪ੍ਰੈਸ਼ਰ ਆ ਪੁਲਿਸ ਦੇ ਉੱਤੇ। ਸੋ ਲੋਕਾਂ ਨੇ ਉਹਨੂੰ ਫੜਿਆ, ਉਹਦੀਆਂ ਜਰਾਬਾਂ ਤੋਂ ਪੁੜੀਆਂ ਕੱਢੀਆਂ, ਉਹਦੀ ਜੇਬਾਂ ਤੋਂ ਪੁੜੀਆਂ ਕੱਢੀਆਂ, ਵੇਚਦਾ ਹੋਇਆ ਲੋਕਾਂ ਨੇ, ਸਰੇਆਮ ਪਿੰਡ ਦੇ ਲੋਕਾਂ ਨੇ ਉਹਨੂੰ ਫੜਿਆ ਹੈਗਾ। ਸੋ ਇਸ ਦੇ ਨਾਲ ਆਮ ਆਦਮੀ ਪਾਰਟੀ ਦਾ ਜਿਹੜਾ ਚਿਹਰਾ ਆ, ਉਹ ਬੇਨਕਾਬ ਹੋ ਗਿਆ ਵੀ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਅੱਜ ਚਿੱਟੇ ਦਾ ਵਪਾਰ ਪੰਜਾਬ ਦੇ ਅੰਦਰ ਕਰ ਰਹੀ ਹੈ। ਮੈਂ ਸਾਰੀਆਂ ਵੀਡੀਓ, ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰ ਰਿਹਾ। Thank you.